ਹਾਂਜੀ, ਅੱਜ ਆਪਾਂ ਸਰਕਾਰੀ ਨੌਕਰੀ ਕਿਵੇਂ ਲੈਣੀ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਦੱਸਾਂਗੇ ਆਪਣੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਸਾਡਾ ਚੈਨਲ Jassi jass tv ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਜਿੰਨੀਆਂ ਵੀ ਵੀਡੀਓ ਆਉਂਦੀਆਂ, ਉਹਨਾਂ ਨੂੰ ਲਾਈਕ, ਕਮੈਂਟ ਜ਼ਰੂਰ ਕਰੋ, ਤਾਂ ਕਿ ਅਸੀਂ ਇਹ ਵੀ ਜਾਣਕਾਰੀ ਵਾਲੀਆਂ ਵੀਡੀਓ ਬਣਾ ਸਕੀਏ। ਆਓ ਹੁਣ ਅਸੀਂ ਦੱਸਦੇ ਹਾਂ ਵੀ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਕਿਵੇਂ ਲੈਣੀ ਹੈ। ਦੇਖੋ, ਬੱਚਾ 10ਵੀਂ ਪਾਸ ਕਰ ਲੈਂਦਾ ਹੈ, ਕੋਈ ਬੱਚਾ 12ਵੀਂ ਪਾਸ ਕਰ ਲੈਂਦਾ ਹੈ, ਕੋਈ ਡਿਗਰੀ ਕੋਈ ਵੀ ਕਰ ਲੈਂਦਾ ਹੈ। ਉਹਨੂੰ ਅਕਸਰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਰਕਾਰੀ ਨੌਕਰੀ ਹੈ ਜਿਹੜੀ, ਉਹ ਕਿਵੇਂ ਲੈਣੀ ਹੈ ਪੰਜਾਬ ਵਿੱਚ। ਸਾਨੂੰ ਆਪਣੇ ਪੰਜਾਬ ਦੇ ਸਿਸਟਮ ਦੇ ਨਾਲ ਚੱਲਣਾ ਪਊ ਵੀ ਸਰਕਾਰੀ ਨੌਕਰੀ ਕਿਵੇਂ ਲੈਣੀ। ਦੇਖੋ, ਕੋਈ ਬੱਚਾ ਬੀਏ ਕਰ ਲੈਂਦਾ ਹੈ, ਕੋਈ ਬੱਚਾ ਬੀਐਸਸੀ ਕਰ ਲੈਂਦਾ ਹੈ, ਕੋਈ ਬੱਚਾ ਬੀਕਾਮ ਕਰ ਲੈਂਦਾ ਹੈ, ਐਮਕਾਮ ਕਰ ਲੈਂਦਾ ਹੈ, ਐਮਬੀਏ ਕਰ ਲੈਂਦਾ ਹੈ, ਐਮਐਸਸੀ, ਅਦਰ ਹੋਰ ਵੀ ਕੋਈ ਵੀ ਡਿਗਰੀ ਹੈ ਜਿਹੜੀ ਉਹ ਕਰ ਲੈਂਦਾ, ਪਰ ਉਹ ਇੱਕ ਕਰੀ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਸਰਕਾਰੀ ਨੌਕਰੀ ਲੈਣੀ ਕਿਵੇਂ। ਜਦੋਂ ਵੀ ਕੋਈ ਡਿਗਰੀ ਕਰੋ, ਇਸ ਤੋਂ ਬਾਅਦ ਟੈਸਟਾਂ ਦੀ ਤਿਆਰੀ ਕਰੋ। ਸਭ ਤੋਂ ਪਹਿਲਾਂ ਤਾਂ ਕੀ ਹੈ ਜ਼ਰੂਰੀ ਵੀ ਬੱਚੇ ਨੇ ਅੱਜ ਕੱਲ੍ਹ 10ਵੀਂ ਪਾਸ ਤੋਂ ਵੀ ਪੋਸਟਾਂ ਨਿਕਲਦੀਆਂ, ਬਹੁਤ ਸਾਰੀਆਂ ਪੋਸਟਾਂ ਆਉਂਦੀਆਂ, ਜਿਹੜੀਆਂ ਆਉਂਦੀਆਂ ਆਪਾਂ ਨੂੰ ਨਹੀਂ ਪਤਾ ਹੁੰਦੀਆਂ। ਪਲੱਸ 2 ਕਲਾਸ ਤੋਂ ਬਾਅਦ ਵੀ ਬਹੁਤ ਆਉਂਦੀਆਂ ਤੇ ਡਿਗਰੀ ਤੋਂ ਬਾਅਦ ਤਾਂ ਅਨੇਕਾਂ ਹੀ ਆਉਂਦੀਆਂ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀਆਂ ਪੋਸਟਾਂ ਆਈਆਂ। ਹੁਣ ਆਪਾਂ ਕਰਨਾ ਕੀ ਹੈ? ਹੁਣ ਆਪਾਂ ਸਭ ਤੋਂ ਪਹਿਲਾਂ ਸਿੰਪਲ ਬੀਏ ਕਰੋ ਅਤੇ ਸਾਰਾ ਫੋਕਸ ਹੈ ਜਿਹੜਾ ਆਪਦਾ ਟੈਸਟਾਂ ਦੀ ਤਿਆਰੀ ਤੇ ਦਿਓ, ਕਿਉਂਕਿ ਜਦੋਂ ਟੈਸਟ ਆਉਂਦੇ ਨੇ ਕੋਈ ਵੀ, ਆਪਾਂ ਪੀਸੀਐਸ ਲੈਵਲ ਲੈ ਲਓ, ਯੂਪੀਐਸਸੀ ਲੈਵਲ ਲੈ ਲਓ, ਯੂਪੀਐਸਸੀ ਵੱਡੇ ਲੈਵਲ ਆ ਜਾਂਦੇ, ਡੀਸੀ, ਐਸਐਸਪੀ ਵਗੈਰਾ ਆ ਜਾਂਦੇ ਨੇ। ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਸਿੰਪਲ ਡਿਗਰੀ ਮੰਗੀ ਹੁੰਦੀ ਹੈ, ਮੈਂਸ਼ਨ ਕੀਤੀ ਹੁੰਦੀ ਹੈ ਵੀ ਬੰਦੇ ਦੀ ਸਿੰਪਲ ਡਿਗਰੀ ਕੀਤੀ ਹੋਵੇ, ਕੋਈ ਵੀ ਡਿਗਰੀ ਕੀਤੀ ਹੋਵੇ। ਉਹਦੇ ਵਿੱਚ ਤੁਸੀਂ ਜ਼ਿਆਦਾ ਪੜ੍ਹਨ ਦੀ ਜ਼ਿਆਦਾ ਲੋੜ ਨਹੀਂ ਹੈਗੀ, ਕਿਉਂਕਿ ਉਹਦੇ ਵਿੱਚ ਜੇ ਕੋਈ ਬੱਚੇ ਨੇ 50% ਨਾਲ ਡਿਗਰੀ ਕੀਤੀ ਹੈ, ਇੱਕ ਬੱਚੇ ਨੇ 90 ਨਾਲ ਕੀਤੀ ਹੈ, ਆਪਣੇ ਪੰਜਾਬ ਦੇ ਵਿੱਚ ਉਹਦੀ ਕੋਈ ਵੈਲਿਊ ਨਹੀਂ ਹੈਗੀ। ਆਪਣੇ ਵਿੱਚ ਸਿਰਫ ਇੱਕ ਡਿਗਰੀ ਦੀ ਗੱਲ ਕੀਤੀ ਗਈ ਹੈ ਵੀ ਬੱਚਾ ਬਸ ਬੀਏ ਵਿੱਚੋਂ ਜਾਂ ਕੋਈ ਵੀ ਡਿਗਰੀ ਦੇ ਵਿੱਚੋਂ ਪਾਸ ਹੋਣਾ ਜ਼ਰੂਰੀ ਹੈ। ਤਾਂ ਇਸ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਆਪਾਂ ਨੂੰ ਸਿੰਪਲ ਬੀਏ ਕਰੋ ਅਤੇ ਆਪਣਾ ਸਾਰਾ ਫੋਕਸ ਹੈ ਜਿਹੜਾ ਟੈਸਟਾਂ ਦੀ ਤਿਆਰੀ ਤੇ ਰੱਖੋ। ਆਪਾਂ ਨੂੰ ਪਹਿਲਾਂ ਕੀ ਕਰੋ, ਇੱਕ ਡੰਮੀ ਐਡਮਿਸ਼ਨ ਕਰਵਾ ਲਓ ਬੀਏ ਦੇ ਵਿੱਚ। ਸਾਰੇ ਆਪਣੇ ਨੇੜੇ ਤੇੜੇ ਦੇ ਕਾਲਜ ਆ ਜਿਹੜੇ, ਉਹ ਸਾਰੇ ਪਟਿਆਲਾ ਯੂਨੀਵਰਸਿਟੀ ਦੇ ਅੰਡਰ ਹੈ, ਉਹਨਾਂ ਤੋਂ ਬੀਏ ਸਿੰਪਲ ਕਰੋ, ਡੰਮੀ ਐਡਮਿਸ਼ਨ ਕਰਵਾ ਲਓ। ਡੰਮੀ ਐਡਮਿਸ਼ਨ ਕਰਾਉਣ ਤੋਂ ਬਾਅਦ ਤੁਸੀਂ ਪੇਪਰਾਂ ਤੋਂ 2-3 ਮਹੀਨੇ ਪਹਿਲਾਂ ਉਸ ਬੀਏ ਦਾ ਜਿਹੜਾ Syllabus ਹੈ ਉਹ ਦੇਖ ਕੇ ਪੜ੍ਹ ਲਓ, ਕਿਉਂਕਿ ਆਪਾਂ ਸਿਰਫ ਉਹਦੇ ਵਿੱਚੋਂ ਪਾਸ ਹੋਣਾ। ਉਹ ਵੀ ਕਿਉਂ ਪਾਸ ਹੋਣਾ? ਵੀ eligibility ਕੀ ਹੈ ਟੈਸਟ ਦੀ ਤਿਆਰੀ ਲਈ? ਵੀ ਬੰਦਾ ਗ੍ਰੈਜੂਏਸ਼ਨ ਕੋਈ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਤਾਂ ਡਿਗਰੀ ਆਪਾਂ ਇੱਕ ਉਹਨਾਂ ਨੂੰ ਦਿਖਾ ਸਕੀਏ, ਡੰਮੀ ਐਡਮਿਸ਼ਨ ਕਰਾ ਕੇ ਡਿਗਰੀ ਕਰ ਲਓ। ਉਹਦੇ ਨਾਲ ਨਾਲ ਤੁਸੀਂ ਇੱਕ ਚੰਗੀ ਕੋਚਿੰਗ ਇੰਸਟੀਚਿਊਟ ਜੁਆਇਨ ਕਰੋ ਤਾਂ ਕਿ ਟੈਸਟ ਦੀ ਤਿਆਰੀ ਹੋ ਸਕੇ। 3 ਸਾਲ ਦੀ ਜਾਂ 4 ਸਾਲ ਦੀ ਬੀਏ ਜੋ ਵੀ ਹੈ, ਉਹ ਕਰਕੇ ਤੁਸੀਂ ਡਿਗਰੀ ਕੰਪਲੀਟ ਨਾਲ ਦੀ ਨਾਲ ਪੇਪਰ ਫਿਲ ਕਰ ਸਕੋ ਤੇ ਤੁਹਾਡਾ ਟੈਸਟ ਹੈ ਜਿਹੜਾ ਕਲੀਅਰ ਹੋ ਸਕੋ। ਤੁਸੀਂ ਪੰਜਾਬ ਪੁਲਿਸ, ਆਦਰ ਐਗਜ਼ਾਮ ਦੇ ਟੈਸਟ ਹੈ ਜਿਹੜੇ ਕਲੀਅਰ ਕਰ ਸਕੋ। ਟੈਸਟ ਦੇ ਵਿੱਚ ਕੀ ਕੀ ਆਉਂਦਾ ਹੈ? ਟੈਸਟ ਦੇ ਵਿੱਚ ਇੰਗਲਿਸ਼ ਆਉਂਦੀ ਹੈ, ਜਿਹੜੀ ਕਿ ਆਪਾਂ 50% ਜਿਹੜੀਆਂ ਪਹਿਲਾਂ ਵਾਲੀਆਂ ਕਲਾਸਾਂ ਪੜ੍ਹੀਆਂ ਹੁੰਦੀਆਂ, ਉਹਨਾਂ ਤੋਂ ਆਪਾਂ ਸਿੱਖ ਲੈਂਦੇ। ਪੰਜਾਬੀ ਆਪਣੀ ਬੇਸਿਕ ਭਾਸ਼ਾ, ਮਾਤ ਭਾਸ਼ਾ ਹੈ, ਜਿਹੜੀ ਕਿ ਆਪਾਂ ਤਕਰੀਬਨ ਸਿੱਖ ਲੈਂਦੇ ਹਾਂ, 10-20% ਰਹਿ ਜਾਂਦੀ ਹੈ, ਉਹ ਆਪਾਂ ਪੇਪਰਾਂ ਦੇ ਵਿੱਚ ਸਿੱਖ ਸਕਦੇ ਹਾਂ। ਮੈਥ ਹੈ ਬੇਸਿਕ, ਉੱਥੋਂ ਕਲੀਅਰ ਹੋ ਜਾਂਦਾ 9ਵੀਂ, 10ਵੀਂ, 12ਵੀਂ ਬੀਏ ਚੋਂ, ਤੇ ਅਦਰ ਆਪਾਂ ਇੱਥੋਂ ਟੈਸਟਾਂ ਦੀ ਤਿਆਰੀ ਕਰਕੇ ਕਲੀਅਰ ਹੋ ਜਾਂਦਾ। ਰੀਜ਼ਨਿੰਗ ਹੋ ਜਾਂਦੀ ਹੈ, ਪੰਜਾਬ ਜੀਕੇ ਆਉਂਦੀ ਹੈ, ਹਿਸਟਰੀ ਆਉਂਦੀ ਹੈ, ਪੋਲਿਟੀ ਆਉਂਦੀ ਹੈ, ਜੀਓਗ੍ਰਾਫੀ ਆਉਂਦੀ ਹੈ, ਇਕਨੋਮਿਕਸ ਆਉਂਦੀ ਹੈ, ਸਾਇੰਸ, ਕੰਪਿਊਟਰ, ਕਰੰਟ ਅਫੇਅਰ। ਇਹ ਸਾਰੇ ਟੌਪਿਕ ਆ ਜਿਹੜੇ ਆਪਾਂ ਨੂੰ ਟੈਸਟਾਂ ਦੀ ਤਿਆਰੀ ਦੇ ਵਿੱਚ ਆਉਂਦੇ ਨੇ। ਇਹਨਾਂ ਸਬਜੈਕਟਾਂ ਨਾਲ ਜੋ ਵੀ ਆਪਾਂ ਪੜ੍ਹਿਆ, ਇਹਨਾਂ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ, ਸਿਰਫ 10-20% ਹੁੰਦਾ, ਉਹ ਆਪਾਂ ਪਹਿਲਾਂ ਵਾਲੀਆਂ ਕਲਾਸਾਂ 'ਚ ਕਵਰ ਕਰ ਲੈਂਦੇ ਆ। ਇਸ ਲਈ ਸਾਰਾ ਫੋਕਸ ਆਪਾਂ ਨੂੰ ਇਹਨਾਂ ਤੇ ਦੁਬਾਰਾ ਲਾਉਣਾ ਪੈਂਦਾ। ਇਹ ਇੱਕ ਤਰ੍ਹਾਂ ਦੀ ਇੱਕ ਕਲਾਸ ਹੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਆਹ ਸਾਰੇ ਸਬਜੈਕਟਾਂ ਦੇ ਮਾਹਰ ਬਣ ਕੇ ਆਪਾਂ ਇੱਕ ਟੈਸਟ ਦੇ ਸਕਦੇ ਹਾਂ ਤੇ ਟੈਸਟ ਦੇ ਕੇ ਆਪਾਂ ਨੂੰ ਉਹਦੇ ਵਿੱਚੋਂ ਆਪਾਂ ਟੈਸਟ ਕਲੀਅਰ ਕਰ ਸਕਦੇ ਹਾਂ। ਜ਼ਿਆਦਾ ਬੱਚੇ ਕੀ ਕਰਦੇ ਨੇ, ਕੋਈ ਪੜ੍ਹਾਈ ਤੇ ਕੋਈ ਬੀਏ ਕਰਦਾ, ਬੀਐਸਸੀ, ਐਮਐਸਸੀ, ਪੀਐਚਡੀ ਜੋ ਵੀ ਕਰੀ ਜਾਂਦਾ, ਉਹ ਉਹਨਾਂ ਕਨੀ ਜ਼ਿਆਦਾ ਧਿਆਨ ਦੇ ਰਿਹਾ। ਉਹ ਸਿਰਫ ਉਦੋਂ ਜ਼ਰੂਰੀ ਹੈ ਜੇ ਆਪਾਂ ਇੱਕ ਸਪੈਸੀਫਿਕ ਇੱਕ ਖੇਤਰ 'ਚ ਜਾਣਾ। ਜਿਵੇਂ ਮੰਨ ਲਓ ਇੱਕ ਟੀਚਰ ਬਣਨਾ, ਟੀਚਰ ਬਣਨ ਖਾਤਰ ਆਪਾਂ ਨੂੰ ਬੀਏ ਕਰਨੀ ਪਊ, ਬੀਐਡ ਕਰਨੀ ਪਊ, ਆਦਰ ਇੱਕ ਟੈਟ ਫਸਟ ਕਲੀਅਰ ਕਰਨਾ ਪਊ ਤੇ ਸੈਕੰਡ ਕਲੀਅਰ ਕਰਨਾ ਪਊਗਾ। ਇੱਕ ਡਾਕਟਰ ਬਣਨਾ ਹੈ, ਡਾਕਟਰ ਬਣਨ ਖਾਤਰ ਆਪਾਂ ਨੂੰ ਪਲੱਸ 2 ਪਾਸ ਕਰਕੇ plus 1 medical, non medical, medical ਲੈ ਕੇ ਆਪਾਂ ਡੀ ਫਾਰਮੇਸੀ, ਜੀਐਨਐਮ, ਏਐਨਐਮ ਤੇ BSc, other MBA, BEd, MEd, ਇਹ ਸਾਰਾ ਕੁਝ ਕਰ ਸਕਦੇ ਹਾਂ। ਤਾਂ ਇਸ ਲਈ ਸਭ ਤੋਂ ਜ਼ਰੂਰੀ ਕੀ ਹੈ ਵੀ ਆਪਾਂ ਸੌਖੇ ਤਰੀਕੇ ਨਾਲ ਪੰਜਾਬ ਦੇ ਵਿੱਚ ਨੌਕਰੀ ਕਿਵੇਂ ਲੈਣੀ ਹੈ, ਤਾਂ ਆਪਾਂ ਨੂੰ ਇੱਕ ਸਿੰਪਲ ਡਿਗਰੀ ਲੈ ਕੇ, ਕੋਈ ਵੀ ਡਿਗਰੀ ਕਰ ਲਓ, ਮੈਂ ਤਾਂ ਕਹੂੰਗਾ ਵੀ ਸਿੰਪਲ ਬੀਏ ਕਰਕੇ ਤੁਸੀਂ ਟੈਸਟਾਂ ਤੇ ਫੋਕਸ ਕਰੋ, ਨਾਲ ਨਾਲ ਟੈਸਟਾਂ ਦੀ ਤਿਆਰੀ ਕਰੋ ਤੇ ਨਾਲ ਨਾਲ ਤੁਸੀਂ ਆਪਦੀ ਜਿਹੜੀ ਪੜ੍ਹਾਈ ਹੈ ਉਹਨੂੰ ਰੈਗੂਲਰ ਕਰੋ, ਤਾਂ ਕਿ ਬੀਏ ਤੇ ਇੰਨਾ ਜ਼ਿਆਦਾ ਫੋਕਸ ਨਾ ਕਰੋ ਜਿੰਨਾ ਜ਼ਿਆਦਾ ਟੈਸਟਾਂ ਤੇ ਕਰੋ। ਟੈਸਟਾਂ ਤੇ ਫੋਕਸ ਕਰਨ ਨਾਲ ਤੁਹਾਡਾ ਪੇਪਰ ਕਲੀਅਰ ਹੋਣਗੇ, ਤੁਸੀਂ ਆਸਾਨੀ ਨਾਲ ਲੱਗ ਜਾਓਗੇ। ਨਹੀਂ ਉਮਰ ਲੰਘ ਜਾਣੀ ਹੈ ਤਾਂ ਤੁਹਾਨੂੰ ਸਰਕਾਰੀ ਨੌਕਰੀ ਹੈ ਜਿਹੜੀ ਉਹ ਨਹੀਂ ਤੁਹਾਡੇ ਪੱਲੇ ਪੈਣੀ। ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਬਹੁਤ ਬਹੁਤ ਧੰਨਵਾਦ ਕਰਦਾ।